ਆਮ ਆਦਮੀ ਪਾਰਟੀ ਦੇ ਪ੍ਰਧਾਨ ਪਹੁੰਚੇ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ, ਤੇ ਕੀ ਹੋਇਆ ਹਾਦਸਾ ਤੁਹਾਡੇ ਨਾਲ, ਕੀ ਵਾਪਰਿਆ?
ਫੋਨ ਮੇਰਾ ਚੋਰੀ ਹੋ ਗਿਆ, ਹੁਣ ਪਤਾ ਨਹੀਂ ਕਿਹਨੇ ਕੱਢਿਆ, ਸਮਝ ਤੋਂ ਬਾਹਰ ਆ। ਬਾਕੀ ਦੇਖਦੇ ਹਾਂ, ਚੈੱਕ ਕਰਦੇ ਹਾਂ।
ਤੇ ਕਾਫੀ ਉਹਦੇ ਵਿੱਚ ਕੰਟੈਕਟ ਵੀ ਹੋਣਗੇ ਤੁਹਾਡਾ ਪਰਸਨਲ, ਹੋਰ ਕੀ ਕੀ ਆ ਉਹਦੇ ਵਿੱਚ?
ਸਾਰੇ ਕੰਟੈਕਟ ਨੰਬਰ ਵਗੈਰਾ ਉਹਦੇ ਵਿੱਚ ਹੀ ਨੇ, ਕੰਟੈਕਟ ਵੀ ਤੇ ਡਾਟਾ ਡੂਟਾ ਸਾਰਾ ਉਹਦੇ ਵਿੱਚ ਹੀ ਆ।
ਫੋਨ ਵਗੈਰਾ ਵੀ ਜਾਂ ਬੈਂਕ ਨਾਲ ਵੀ ਕੋਈ ਰਿਲੇਟ ਕੀਤਾ ਹੋਇਆ?
ਹਾਂਜੀ, ਬੈਂਕ ਨਾਲ ਵੀ ਰਿਲੇਟਡ ਆ ਬਿਲਕੁਲ।
ਪਤਾ ਨਹੀਂ ਲੱਗਿਆ ਜੀ
ਪਤਾ ਹੀ ਨਹੀਂ ਲੱਗਿਆ ਕੌਣ ਲੈ ਗਿਆ।
ਕੀ ਕੋਈ ਪ੍ਰ- ਪ੍ਰਬੰਧਾਂ 'ਚ ਘਾਟ ਸੀ, ਕੀ ਲੱਗ ਰਿਹਾ?
ਪ੍ਰਬੰਧਾਂ ਇੱਥੇ ਧੱਕਾ ਹੀ ਬਹੁਤ ਸੀਗਾ, ਰਸ਼ ਬਹੁਤ ਸੀਗਾ, ਤਾਂ ਕਰਕੇ ਕੋਈ ਹੁਣ ਸਮਝ ਨਹੀਂ ਲੱਗਿਆ ਕੌਣ ਲੈ ਗਿਆ। ਉੱਪਰ ਹੀ ਜੇਬ 'ਚ ਸੀਗਾ।
ਤੇ ਹੁਣ ਕੰਪਲੇਂਟ ਕਰਨ ਜਾ ਰਹੇ ਹੋ ਜੀ?
ਹਾਂ, ਦੇਖਦਾ ਹੁਣ, ਲਿਖਾਉਣਾ ਕੰਪਲੇਂਟ ਤਾਂ ਲਿਖਾਉਣੀ ਪੈਣੀ ਆ।
ਕਿਹੜਾ ਫੋਨ ਕਿਹੜਾ ਸੀਗਾ? ਫੋਨ ਕਿਹੜਾ ਸੀ ਤੁਹਾਡਾ?
ਹੈਲੋ, ਐਮ ਨਾ ਐਮ ਆਈ ਦਾ ਸੀਗਾ। ਹੈਲੋ ਹੈਲੋ।
ਹੋਇਆ ਭੀੜ ਦੇ ਵਿੱਚ?
ਕੁਛ ਨਹੀਂ, ਸਾਡੇ ਅ, ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਸਾਡੇ ਆਏ ਸੀ, ਸੂਬਾ ਪ੍ਰਧਾਨ, ਤੇ ਉਹਨਾਂ ਦੇ ਸਵਾਗਤ ਲਈ ਅਸੀਂ ਖੜੇ ਸੀਗੇ ਤੇ ਅਸੀਂ ਨਾਰੇ ਲਾ ਰਹੇ, ਝੰਡਾ ਲੈ ਕੇ ਖੜੇ ਸੀਗੇ, ਪਿੱਛੋਂ ਕਿਸੇ ਨੇ ਉਹਨੂੰ ਫੋਨ ਕਰ ਲਿਆ ਵਿੱਚ।
ਕਿਹੜਾ ਫੋਨ ਸੀਗਾ?
ਰੈਡਮੀ ਦਾ ਫੋਨ ਸੀਗਾ ਜੀ, ਤੇਰਾਂ ਪ੍ਰੋ।
ਕੀ ਲੱਗਦਾ ਕਿ ਇਸ ਜਿਹੜਾ ਪ੍ਰੋਗਰਾਮ ਦੇ ਵਿੱਚ ਕੁਝ ਜਿਹੜੇ ਇਹੋ ਜਿਹੇ ਲੋਕ ਵੀ ਪਹੁੰਚੇ ਹੋਏ ਸੀ?
ਦੇਖੋ, ਸੀਗੇ ਵਿੱਚ ਇਹੀ ਤਾਕ ਦੇ ਵਿੱਚ ਸੀਗੇ ਵੀ ਕਿਹੜਾ ਬੰਦਾ ਕਿੱਦਾਂ ਖੜੇ ਹੋਣੇ ਵਿੱਚ, ਉਹ ਕੱਢ ਕੇ ਲੈ ਗਏ ਫੋਨ।
ਕੀ ਸਿਕਿਉਰਿਟੀ ਇੰਤਜ਼ਾਮਾਂ ਦੀ ਘਾਟ ਨਜ਼ਰ ਆਈ, ਕੀ ਲੱਗਦਾ?
ਸਿਕਿਉਰਿਟੀ ਆਪਣੀ ਸਾਰੀ ਸੀਗੀ, ਟਾਈਟ ਸੀਗੀ ਸਿਕਿਉਰਿਟੀ ਤਾਂ, ਪਰ ਹੁਣ ਜੋ ਸਾਰੇ ਆਣੇ ਹੀ welcome 'ਚ ਖੜੇ ਸੀਗੇ, ਵਿੱਚੋਂ ਫੋਨ ਕੱਢ ਕੇ ਲੈ ਗਏ ਜੀ।
ਤੇ ਹੁਣ ਆਫ ਆ ਰਹੇ ਆ ਸੋਚੋ,
ਸਵਿਚ ਆਫ ਆ ਰਿਹਾ, ਹੁਣ ਕੀਤਾ ਦੋ ਵਾਰੀ ਫੋਨ ਸਵਿਚ ਆਫ ਆ ਰਿਹਾ।
ਕੰਪਲੇਂਟ ਕੀਤੀ ਜਾਊਗੀ?
ਹਾਂਜੀ, ਕੰਪਲੀਟ ਕਰਦੇ ਜੀ, ਹੁਣ ਕਰਦੇ ਕੰਪਲੀਟ।